ਸਾਧ ਸੰਗਤ ਜੀ, ਜਿਸ ਜਗ੍ਹਾ ਅਸੀਂ ਖੜ੍ਹੇ ਹਾਂ, ਪਿੱਛੇ ਤੁਸੀਂ ਦੇਖ ਰਹੇ ਹੋ ਕਿ ਇਹ ਪਾਪੀ gangu brahman ਦਾ ਘਰ ਹੈ। ਪਾਪੀ gangu brahman ਦਾ ਤੁਹਾਨੂੰ ਘਰ ਦਿਖਾਵਾਂਗੇ, ਜਿੱਥੇ ਅੱਠ ਪੋਹ ਦੀ ਰਾਤ mata Gujarar kaur ji ਤੇ ਸਾਹਿਬਜ਼ਾਦਿਆਂ ਨੇ ਇੱਥੇ ਜਿਹੜੀ ਹੈਗੀ ਆ ਅੱਠ ਪੋਹ ਦੀ ਰਾਤ ਕੱਟੀ। ਕਿਉਂਕਿ ਗੰਗੂ ਪਾਪੀ ਜਿਹੜਾ ਸੀ ਪਹਿਲਾਂ ਹੀ ਇੱਕ ਪਲਾਨਿੰਗ ਦੇ ਨਾਲ, ਜੇ ਗਹੁ ਨਾਲ ਇਤਿਹਾਸ ਨੂੰ ਵਾਚੀਏ ਤਾਂ ਕੁੰਮੇ ਮਾਸਕੀ ਤੋਂ gangu brahman ਇਹ ਕਹਿ ਕੇ ਜਿਹੜਾ ਹੈਗਾ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਲੈ ਕੇ ਆਇਆ ਕਿ ਜਦੋਂ ਮਾਹੌਲ ਠੀਕ ਹੋਊਗਾ ਤਾਂ ਮੈਂ ਗੁਰੂ ਗੋਬਿੰਦ ਸਿੰਘ ਜੀ ਨਾਲ ਤੁਹਾਨੂੰ ਮਿਲਾ ਦੇਵਾਂਗਾ। ਤੋਂ ਪਹਿਲਾਂ ਇੱਧਰ ਉੱਧਰ ਘੁਮਾਉਂਦਾ ਰਿਹਾ, ਜਿਵੇਂ ਪਹਿਲਾਂ ਗੁਰਦੁਆਰਾ ਐਮ ਏ ਸਾਹਿਬ ਉੱਥੇ ਲੈ ਗਿਆ ਜਾਂ ਹੋਰ ਕਿਤੇ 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 ਘੁਮਾ ਕੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਜਿਹੜਾ ਆਪਣਾ ਘਰ ਹੈ ਗੰਗੂ ਦਾ, ਇੱਥੇ ਲੈ ਕੇ ਆਇਆ। ਜਿਸ ਤੋਂ ਬਾਅਦ ਪਾਪੀ gangu brahman ਨੇ ਜਿਹੜਾ ਲਾਲਚ, ਆਪਣਾ ਲਾਲਚ ਪੂਰਾ ਕਰਨ ਦੇ ਲਈ ਜਿਹੜਾ ਹੈਗਾ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਘਰ ਹੈ ਜਿਹੜਾ ਪਿੰਡ ਸਹੇੜੀ ਅਸੀਂ ਖੜ੍ਹੇ ਹਾਂ, ਪਹਿਲਾਂ ਖੇੜੀ, ਪਿੰਡ ਖੇੜੀ ਕਿਹਾ ਜਾਂਦਾ ਸੀ, ਹੁਣ ਪਿੰਡ ਸਹੇੜੀ ਦੇ ਨਾਂ ਨਾਲ ਜਾਇਆ ਜਾਣਿਆ ਜਾਂਦਾ। ਸੋ ਇਸ ਜਗ੍ਹਾ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ, ਨਵੀਂ ਇਮਾਰਤ ਵੀ ਗੁਰਦੁਆਰਾ ਸਾਹਿਬ ਦੀ ਬਣ ਰਹੀ ਹੈ। ਆਓ ਇੱਥੋਂ ਦੇ ਜਿਹੜਾ ਇੱਥੇ ਹੁਣ ਜਿਹੜੇ ਜਿਸ ਮੰਜੇ ਦੇ ਉੱਤੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੇ ਵਿਸ਼ਰਾਮ ਕੀਤਾ, ਇਤਿਹਾਸ ਦੇ ਮੁਤਾਬਕ ਉਹ ਮੰਜਾ ਜਿਹੜਾ, ਉਹ ਮੰਜਾ ਵੀ ਤੁਸੀਂ ਦੇਖ ਰਹੇ ਹੋ ਇੱਥੇ ਮੌਜੂਦ ਹੈ। ਆਓ ਇੱਥੇ ਦਾ ਹੋਰ ਵਿਸਥਾਰ ਪੂਰਵਕ ਜਿਹੜੀ ਹੈ ਇਸ ਇਤਿਹਾਸਕ ਇਤਿਹਾਸ ਦੀ ਜਾਣਕਾਰੀ ਹੈ ਜਿਹੜੀ ਉਹ ਪ੍ਰਾਪਤ ਕਰਦੇ ਹਾਂ।
ਇਸ ਸਥਾਨ ਦਾ ਗੁਰਦੁਆਰਾ ਸ੍ਰੀ ਅਟਕ ਸਾਹਿਬ ਨਾਂ ਹੈ। ਜਦੋਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਹਨ, ਸਰਸਾ ਨਦੀ 'ਤੇ ਆ ਕੇ ਸਤਿਗੁਰਾਂ ਦਾ ਪਰਿਵਾਰ ਦਾ ਸਾਰਾ ਵਿਛੋੜਾ ਪੈ ਜਾਂਦਾ ਹੈ। ਉੱਥੇ ਇਸੇ ਪਿੰਡ ਦਾ gangu brahman, ਜੋ ਉਦੋਂ ਪਿੰਡ ਦਾ ਨਾਂ ਖੇੜੀ ਸੀ, ਇਸੇ ਪਿੰਡ ਦਾ gangu brahman ਪਰਿਵਾਰ ਵਿਛੋੜੇ ਕੰਬੋ ਮਾਸ਼ਕ ਦੀ ਝੁੰਗੀ ਕੋਲੇ ਸੱਤ ਪੋਹ ਨੂੰ mata Gujarar kaur ji chote sahibzade ਨੂੰ ਮਿਲਿਆ। ਕਹਿੰਦਾ ਮੇਰਾ ਪਿੰਡ ਇੱਥੇ ਨੇੜੇ ਖੇੜੀ ਹੈ, ਮੇਰੇ ਨਾਲ ਚੱਲੋ ਮਾਤਾ ਜੀ, ਵੀ ਜਦੋਂ ਫਿਰ ਸ਼ਾਂਤੀ ਹੋ ਜੂਗੀ ਫਿਰ ਤੁਹਾਨੂੰ ਇਕੱਠੇ ਪਰਿਵਾਰ ਨਾਲ ਮਿਲਾ ਦਿਆਂਗੇ। ਸੋ ਇਸ ਪਿੰਡ 'ਚ ਅੱਠ ਪੋਹ ਨੂੰ ਇਹ ਜੋ ਪੁਰਾਣੀ ਇਮਾਰਤ ਹੈ, ਇਹ ਉਸ ਗੰਗੂ ਦਾ ਘਰ ਸੀ। ਇੱਥੇ ਪਲੰਘ ਸਾਹਿਬ ਪਿਆ, ਉਹਦੇ 'ਤੇ ਵਿਸ਼ਰਾਮ ਕੀਤਾ ਅਤੇ ਅੱਠ ਪੋਹ ਨੂੰ ਇੱਥੇ ਰਾਤ ਰਹੇ। ਸਵੇਰੇ ਨੌ ਪੋਹ ਨੂੰ ਮੋਰਿੰਡੇ ਕੋਤਵਾਲੀ ਸਾਹਿਬ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਹੈ, ਉੱਥੇ ਥਾਣਾ ਸੀ। ਜਾਨੀ ਖਾਂ ਮਾਨੀ ਖਾਂ ਨੂੰ ਨਾਲ ਲੈ ਕੇ ਇੱਥੋਂ ਅੱਠ ਪੋਹ ਨੂੰ, ਨੌ ਪੋਹ ਨੂੰ ਇੱਥੋਂ ਕੋਤਵਾਲੀ ਸਾਹਿਬ ਫਿਰ ਰਾਤ ਰਹੇ, ਥਾਣੇ 'ਚ ਲੈ ਕੇ। ਸੋ ਇੱਥੇ ਜੀ ਜੋ ਪੁਰਾਤਨ ਸਭਾ ਚੱਲਦੀ ਹੈ ਸਤਾਈ, ਅਠਾਈ, ਉਨੱਤੀ ਮੱਘਰ, ਬਾਰਾਂ, ਤੇਰਾਂ, ਚੌਦਾਂ ਨੂੰ, ਜਿਨ੍ਹਾਂ ਦੇ ਸ੍ਰੀ ਅਖੰਡ ਪਾਠ ਪ੍ਰਾਰੰਭ, ਅੱਜ ਦੀਵਾਨ ਹੈ, ਕੱਲ੍ਹ ਨੂੰ ਵੀ ਦੀਵਾਨ ਲੱਗਣਾ ਹੈ।
ਇੱਥੇ ਕਿਹੜੇ ਦਿਹਾੜਾ ਮਨਾਇਆ ਜਾਂਦਾ ਜੀ?
ਇੱਕ ਫਿਰ ਛਪਰੇ ਸ਼ਰਾਧ ਚੱਲਦਾ ਹੈ, ਉਹ ਹੁੰਦਾ ਜੀ ਅੱਠ ਪੋਹ ਦਾ, ਤੇਈ ਤਰੀਕ ਹੈ ਐਤਕੀ। ਸੋ ਬਹੁਤ ਧੂਮਧਾਮ ਨਾਲ ਸੰਗਤਾਂ ਆਉਂਦੀਆਂ ਦੇਸ਼ਾਂ ਵਿਦੇਸ਼ਾਂ ਤੋਂ।